Hello ji, welcome back to my channel Prabhjot 26 Mehra vlogs. ਤੇ ਲੋ ਜੀ, ਇਹ ਵਲੌਗ ਹੈ ਦੀਵਾਲੀ ਵਾਲਾ ਤੇ ਆਪਾਂ ਹੋ ਗਏ ਸੀਗੇ ਰੈਡੀ ਤੇ ਇੱਥੇ ਆਪਾਂ ਤਿਆਰੀ ਕਰ ਰਹੇ ਸੀ ਹਟੜੀ ਪੂਜਣ ਵਾਸਤੇ। ਤੇ ਆਪ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਤਿਆਰੀ ਕਰ ਰਹੇ ਸੀਗੇ ਆਪਾਂ, ਇੱਥੇ ਸਾਰਾ ਸਮਾਨ ਇਕੱਠਾ ਕਰਕੇ ਕੋਲੇ ਰੱਖਾਂਗੇ ਉੱਥੇ। ਤੇ ਇੱਧਰ ਸਰਦਾਰ ਜੀ ਮੰਮੀ ਜੀ ਦੀ ਫੋਟੋ ਤੇ ਹਾਰ ਚੜਾ ਰਹੇ ਸੀ, ਕਿਉਂਕਿ ਹਰ ਸਾਲ ਅਸੀਂ ਨਵਾਂ ਹਾਰ ਲਿਆ ਕੇ ਤੇ ਫਿਰ ਮੰਮੀ ਜੀ ਦੀ ਫੋਟੋ ਤੇ ਚੜਾਉਂਦੇ ਹੁੰਦੇ ਆ। ਤੇ ਬੱਚੇ ਵੀ ਰੈਡੀ ਹੋ ਗਏ ਸੀ ਜੀ ਤੇ ਆਲਮੋਸਟ ਰੈਡੀ ਹੋ ਗਏ ਸੀਗੇ ਸਾਰੇ ਆਪਾਂ। ਤੇ ਇੱਥੇ ਆਪਾਂ ਪੂਜਾ ਕਰਨ ਲੱਗ ਗਏ ਸੀ ਜੀ ਦੀਵਾਲੀ ਦੀ। ਤੇ ਲਕਸ਼ਮੀ ਮਾਂ ਸਭ ਦੇ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਉਣ ਜੀ ਤੇ ਖੁਸ਼ੀ ਦੀ ਦੀਵਾਲੀ ਸਭ ਦੀ ਬੀਤੇ ਸੁੱਖ ਸ਼ਾਂਤੀ ਨਾਲ, ਹੱਸਦੇ ਖੇਡਦੇ। ਤੇ ਪਹਿਲੇ ਪੂਜਾ ਕਰ ਲਈ ਸੀ ਮੈਂ, ਉਸ ਤੋਂ ਬਾਅਦ ਸਾਰਿਆਂ ਨੇ ਪੂਜਾ ਕੀਤੀ ਨਾਲ। ਤੇ ਪਰੀ ਨੇ ਰੰਗੋਲੀ ਬਣਾਈ ਸੀ, ਲੈ ਕੇ ਆਈ ਸੀ ਪਰੀ ਤੇ ਕਹਿੰਦੀ ਮੰਮਾ ਰੰਗੋਲੀ ਬਣਾਉਣੀ ਹੈ, ਤੇ ਫਿਰ ਉਹਨੇ ਰੰਗੋਲੀ ਬਣਾਈ।
ਮੋਮਬੱਤੀਆਂ ਲਿਆਵਾਂ ਹੋਰ?
ਤੇ ਲੋ ਜੀ, ਪੂਜਾ ਸਾਡੀ ਹੋ ਗਈ ਸੀ। ਕੁਛ ਪਟਾਕਿਆਂ ਦੀ ਜਿਹੜੀ ਹੁੰਦੀ ਹੈ ਧੂੰਆਂ ਤੇ ਕੁਛ ਖਾਣ ਪੀਣ ਦੇ ਕਾਰਨ ਗਲਾ ਖਰਾਬ ਹੋ ਗਿਆ ਸੀ, ਇਸ ਕਰਕੇ ਇਹ ਵਲੌਗ ਲੇਟ ਹੋ ਗਏ।
ਚੱਲ ਚੱਲ ਟੇਕੀ ਚੱਲ, ਇੱਧਰ ਨੂੰ ਕਾਹਤੋਂ ਦੇਖਦੇ ਤੂੰ? ਆਪਣਾ ਕਰੀ ਚੱਲ ਉੱਧਰ।
ਤੇ ਹੁਣ ਰੈਗੂਲਰ ਵਲੌਗ ਆਇਆ ਕਰਨਗੇ ਆਪਣੇ, ਤੇ ਤੁਸੀਂ ਵਲੌਗ ਨੂੰ ਪਲੀਜ਼ ਐਂਡ ਤੱਕ ਦੇਖਿਓ, ਸਪੋਰਟ ਕਰਿਓ। ਤੇ ਇੱਥੇ ਮੇਰਾ ਬੇਟਾ ਵੱਡਾ ਤੇ ਉਹ
ਤੇਲ ਦੀ ਬੋਤਲ ਸੀਗੀ, ਦੋ ਡੱਬੇ।
ਇਹ ਛੋਟਾ ਬੇਟਾ, ਤੇ ਸਾਰੇ ਵਾਰੀ ਵਾਰੀ ਪੂਜਾ ਕਰਕੇ ਉੱਠ ਰਹੇ ਸੀ।
ਉਰੇ ਆ ਜਿਹੜੇ ਸਾਹਮਣੇ ਇੱਕ ਆਪਣੇ ਮੈਨੇ ਉਹ ਮੂਰਤੀ ਸਸਤੀ 40 ਰੁਪਏ, 60 ਰੁਪਏ ਦੀ ਐਡੀ ਵੱਡੀ ਮੂਰਤੀ।
ਤੁਹਾਡੀ ਵੀ ਬਣੀ ਨਹੀਂ।
ਦਿਨ ਤਿਉਹਾਰ ਤਾਂ ਪਰਿਵਾਰ ਦੇ ਨਾਲ ਹੀ ਵਧੀਆ ਲੱਗਦੇ ਨੇ, ਹੱਸਦੇ ਖੇਡਦੇ।
ਇਹ ਦੱਸਿਆ ਹੀ ਨਹੀਂ। ਚਲੋ ਚਲੋ ਚਲੋ, ਪਿੱਛੇ ਨਾ ਦੇਖਿਆ ਕਰੋ, ਆਪਣਾ ਟੇਕ ਕੇ ਕਰੀ ਜਾਓ।
ਤੇ ਇੱਥੇ ਇੱਕ ਮੇਰੇ ਦਿਓਰ ਦਾ ਬੇਟਾ ਉਹ ਆ ਗਿਆ ਸੀ, ਇਹ ਵੀ ਇੱਧਰ ਹੀ ਆ ਗਏ ਸੀਗੇ, ਕਿਉਂਕਿ ਇਕੱਠੇ ਮਜ਼ਾ ਆਉਂਦਾ।
ਮੱਥਾ ਟੇਕ ਕੇ ਤਾਂ ਚਲੇ ਜਾਂਦੇ।
ਕੋਈ ਵੀ ਦਿਨ ਤਿਉਹਾਰ ਹੁੰਦਾ, ਇਕੱਠੇ ਬੈਠ ਕੇ ਖਾਣਾ ਪੀਣਾ, ਹੱਸਣਾ ਖੇਡਣਾ, ਤੇ ਤਾਂ ਹੀ ਵਧੀਆ ਲੱਗਦੇ ਨੇਗੇ।
5 ਵਜੇ ਭੱਜ ਗਈ ਆ ਸਵੇਰੇ।
ਘਰ 'ਚ ਜੇ ਖੁਸ਼ੀਆਂ ਹੋਣਗੀਆਂ, ਰੌਣਕਾਂ ਹੋਣਗੀਆਂ।
ਕੋਈ ਨਾ ਪੈਸੇ।
ਤੇ ਸਰਦਾਰ ਜੀ ਵੀ ਆ ਗਏ ਸੀਗੇ ਤੇ ਉਹਨਾਂ ਨੇ ਵੀ ਮੱਥਾ ਟੇਕਿਆ ਤੇ ਵਾਰੀ ਵਾਰੀ ਸਭ ਨੇ ਮੱਥਾ ਟੇਕਿਆ ਇੱਥੇ।
ਮੌਕੇ ਗਏ ਸੀ।
ਪਰੂ, ਇਹ ਅੱਜ ਐਂ ਕਾਹਤੋਂ ਬਣੀ ਹੋਈ ਹੈ?
ਤੇ ਇੱਥੇ ਪਰੀ ਔਰ ਮੇਰੀ ਦਰਾਣੀ ਦੋਨੋਂ।
220 ਰੁਪਏ ਦਾ 1200।
ਓਏ ਰੁਕ ਜਾ, ਹੁਣ ਖਾਣੇ ਆ ਅਖਰੋਟ ਖਾਣਾ।
ਕੀ ਹੋ ਗਿਆ ਇਹਨੂੰ?
ਅੱਛਾ। ਲੋ ਜੀ, ਪੂਜਾ ਕਰਨ ਤੋਂ ਬਾਅਦ ਤੇ ਡੈਡੀ ਜੀ ਵੀ ਬੈਠੇ ਸੀਗੇ। ਪੂਜਾ ਕਰਨ ਤੋਂ ਬਾਅਦ ਅਸੀਂ ਲਗਾਏ ਦੀਵੇ ਸਾਰੇ ਘਰ ਦੇ ਵਿੱਚ। ਤੇ ਦੀਵੇ ਲਗਾ ਕੇ ਉਸ ਤੋਂ ਬਾਅਦ ਅਸੀਂ ਤਿਆਰੀ ਕਰਨ ਲੱਗ ਗਏ ਸੀਗੇ ਰੋਟੀ ਦੀ। ਤੇ ਇੰਨੇ ਸਾਰਿਆਂ ਨੇ ਪਟਾਕੇ ਚਲਾਏ, ਇੰਜੋਏ ਕੀਤਾ। ਤੇ ਤੁਸੀਂ ਵੀ ਦੇਖਣਾ ਸਾਰਾ ਵਲੌਗ।
ਤੂੰ ਪਹਿਲਾਂ ਦੀਵੇ ਲਾ ਲਾ, ਬਾਅਦ 'ਚ ਜਿਹੜੀ ਮਰਜ਼ੀ ਖਿਚਾ ਲਈ।
ਉੱਪਰ ਵੀ ਰੱਖਣੇ ਪੈਣੇ, ਦੇਖੀ ਬਹੁਤ। ਕਿੰਨੇ ਰਹਿ ਗਏ? ਬਸ ਹੋ ਗਏ।
ਐ ਪੈਰਾਂ ਕੋਲੇ ਸਿੱਟਦੀ ਆ। ਕੰਬ ਗਿਆ।
ਤੇ ਬਾਕੀ ਸਾਰੇ ਦੀਵੇ ਗੁਰਦੁਆਰਾ ਸਾਹਿਬ ਵਿੱਚ, ਮੰਦਿਰ 'ਚ, ਪੀਰਾਂ ਦੇ, ਉਹ ਸਾਰੇ ਸਰਦਾਰ ਜੀ ਰੱਖੇ ਹੋਏ ਸੀ। ਸਾਹਿਲ ਤੇ ਡੈਡੀ ਗਏ ਸੀ ਤੇ ਉਹ ਰੱਖੇ ਆਏ ਸੀ। ਤੇ ਘਰ ਦੇ ਵਿੱਚ ਅਸੀਂ ਰੱਖ ਰਹੇ ਸੀ। ਹੁਣ ਇੱਥੇ ਖਵਾਜਾ ਜੀ ਦੇ ਨਾਮ ਦਾ ਦੀਵਾ ਰੱਖ ਰਹੇ ਸੀ।
ਕੀੜੇ ਨੇ ਥੱਲੇ।
ਆ ਗਈ ਆ।
ਬੁਲਟ।
ਆ ਵੀਡੀਓ ਖਰਾਬ ਕਰਤੀ।
ਬੁਲਟ ਆ ਯਾਰ।
ਪੈਰ ਪਿੱਛੇ ਕਰੋ।
ਟ੍ਰੈਫਿਕ ਹੈ।
ਓਏ ਬੰਦਰ ਆ ਚੱਕ।
ਮੈਂ ਆ ਵਲੌਗ ਤੇ ਨਹੀਂ ਪਾਉਣੀ ਹੈਗੀ।
ਆ ਬੈਠਾ ਕਿਵੇਂ ਓਏ?
ਦੀਵੇ ਉਧਰ ਵੀ ਲਾਉਣੇ ਹਾਲੇ।
ਇੱਥੇ ਲਾਈ ਚੱਲ, ਉਧਰ ਕਿਵੇਂ? ਜਾਂ ਫਿਰ ਉਧਰੋਂ ਛਾਲ ਕਿਵੇਂ ਮਾਰੇਗਾ?
ਦੋ ਚਾਰ ਜਣਾ ਭੇਜੀ ਜਾਂਦਾ।
ਕੰਨ ਕਰਕੇ ਨਾ ਸੀ ਤੁਹਾਡੇ ਤੋਂ ਬੀਬੀਆਂ ਦੀ ਦੋ ਦੀ ਵੀ ਘੱਟ।
ਫੋਟੋ ਝਾਕ।
ਯਾਰ ਉਹ ਲਾ ਕੇ ਅੱਗੇ ਲੈ ਜਾਓ।
ਝਾਕ। ਉਹ ਜਵਾਕਾ।
चला बड़ा बड़ा बम बम।
ਐਵੇਂ ਮਾੜੀ ਜਿਹੀ ਸਾਲ ਦੀ ਆਪੇ ਫਟ ਜਾਂਦੀ। ਇੱਥੇ ਆ, ਇੱਥੇ ਲਾ।
ਉਹ ਨਾ।
ਇੱਥੇ ਲਾ ਦੋ।
ਓਏ, ਅਸੀਂ ਕੱਟ ਕਰਦੀ ਵੀਡੀਓ, ਵਲੌਗ ਚ ਨਾ ਪੈ ਜਾਵੇ।
ਨਾਲੇ ਕਹਿੰਦੇ ਬਹੁਤ ਹੈ, ਰੋਕ ਲਿਆ ਕਰ।
ਹਾਂਜੀ, ਤੇ ਇੱਥੇ ਚਾਚਾ ਜੀ ਉਹਨਾਂ ਦੇ ਬੱਚੇ ਵੀ ਆ ਗਏ ਸੀ ਤੇ ਮੇਰੇ ਦਿਓਰ ਹੋਣੀ ਚਲਾ ਰਹੇ ਸੀ ਆਤਿਸ਼ਬਾਜ਼ੀਆਂ ਦੋਨੋਂ ਸੈਂਟਰ ਦੇ ਵਿੱਚ ਟੇਪ ਕਰ ਕਰਕੇ। ਤੇ ਇਹ ਛੋਟਾ ਹੈ ਚਾਚਾ ਜੀ ਦਾ ਬੇਟਾ, ਛੋਟੇ ਚਾਚਾ ਜੀ ਦਾ ਬੇਟਾ। ਤੇ ਬਹੁਤ ਹੀ ਮਸਤੀ ਕੀਤੀ ਇਹਨਾਂ ਨੇ, ਬਹੁਤ ਵਧੀਆ ਦੀਵਾਲੀ ਨਿਕਲੀ, ਸਭ ਨੇ ਮਿਲ ਕੇ ਇੰਜੋਏ ਕੀਤਾ। ਦੋਨੋਂ ਚਾਚਾ ਜੀ ਦੇ ਬੱਚੇ ਇੱਧਰ ਹੀ ਆ ਗਏ ਸੀ ਤੇ ਆ ਕੇ ਸਾਡੇ ਨਾਲ ਦੀਵਾਲੀ ਸੈਲੀਬ੍ਰੇਟ ਕੀਤੀ। ਬੜਾ ਮਜ਼ਾ ਆਉਂਦਾ ਇਹਨਾਂ ਨੂੰ ਦੇਖ ਕੇ ਮਸਤੀਆਂ ਕਰਦੇ ਹਨ। ਤੇ ਇੱਥੇ ਪਰੀ ਲਗਾਉਣ ਲੱਗੀ ਹੋਈ ਸੀ ਕੈਂਡਲ, ਕਹਿੰਦੀ ਮੈਂ ਵੀ ਲਗਾਉਣੀ ਆ, ਤੇ ਫਿਰ ਉਹ ਤੋਂ ਕੈਂਡਲਾਂ ਲਵਾਈਆਂ ਇੱਥੇ ਤੇ ਫਿਰ ਇਹਨੇ ਫੁੱਲਝੜੀਆਂ ਚਲਾਉਣੀਆਂ ਸੀ। ਹਾਂਜੀ, ਇੱਥੇ ਤੇ ਇਹ 12 ਸ਼ੂਟਰ ਕਹਿੰਦਾ ਮੈਂ ਹੱਥ 'ਚ ਫੜ ਕੇ ਚਲਾਉਣਾ ਹੈ, ਤੇ ਇਸ ਤਰ੍ਹਾਂ ਹੱਥ 'ਚ ਫੜ ਫੜ ਕੇ ਇਹਨੇ ਤੇ ਫਿਰ ਚਲਾਇਆ। ਤੇ ਅਸੀਂ ਸਾਰੇ ਇਹਨੂੰ ਘੂਰ ਰਹੇ ਸੀ ਕਿ ਇੱਦਾਂ ਕਿਉਂ ਚਲਾਉਂਦਾ ਹੈ ਹੱਥ 'ਚ ਫੜ ਫੜ ਕੇ, ਤੇ ਸਾਰੇ ਹੱਸ ਰਹੇ ਸੀ।
ਚਲਾ ਦੇ। ਓ ਹਾਏ ਬਲਾ।
ਹਾਂਜੀ, ਇੱਥੇ ਦੋ ਆਤਿਸ਼ਬਾਜ਼ੀਆਂ ਨੂੰ ਇਹਨਾਂ ਨੇ ਸੈਂਟਰ 'ਚੋਂ ਟੇਪ ਕੀਤਾ ਤੇ ਫਿਰ ਚਲਾਈਆਂ।
ਲਾ ਦੋ ਉੱਪਰ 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 ਆਤਿਸ਼ਬਾਜ਼ੀ ਨੂੰ। ਹਾਂ।
ਇਧਰ ਹਰਮਨ ਪਾ।
ਮੈਂ ਵੀਡੀਓ ਤੇ ਜ਼ੋਰ ਦਿੰਨਾ।
ਠੀਕ ਹੈ ਜੀ, ਦੋ ਦੋ।
ਆ ਫੜਿਆ ਕਿਵੇਂ ਹੋਇਆ ਉੱਤੋਂ?
ਬਾਈ ਤੂੰ ਨਾ ਕਿਉਂ ਵੀਡੀਓ ਵਾਲਾ ਨਹੀਂ ਬੋਲਦਾ ਹੁੰਦਾ।
ਓਏ ਥੋੜਾ ਜਿਹਾ ਡਾ, ਮੈਂ ਵੀਡੀਓ ਬਣਾ ਦਿੰਨਾ ਥੱਲੇ ਬਹਿ ਕੇ। ਉਹ ਗਿਆ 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 ਗਿਆ।
ਜਲ ਗਿਆ। ਇਹਨੂੰ ਹੁਣ ਚੱਲਣਾ ਹੀ ਨਹੀਂ, ਜਲ ਗਿਆ, ਹਵਾ ਨਾਲ ਚੱਲਣਾ। ਆਪ ਕਿੰਨੀ ਆਪ ਪਤਾ ਨਿੱਕੀ ਦੀ ਸ਼ਰਟ ਪਈ ਹੈ। ਫੂਕ ਮਾਰ ਦੇ, ਫੂਕ ਮਾਰ, ਫੂਕ ਮਾਰ।
ਤੇ ਹਾਂਜੀ, ਇਹ ਸੀ ਜੀ ਆਪਣਾ ਦੀਵਾਲੀ ਦਾ ਵਲੋਗ। ਵਲੋਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਜੀ ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ। ਤੇ ਮਿਲਦੇ ਹਾਂ ਇੱਕ ਅਗਲੇ ਵਲੋਗ ਦੇ ਵਿੱਚ ਇਸੇ ਤਰ੍ਹਾਂ ਹੀ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ।